ਉੱਥੇ ਚਾਰ ਮੁੰਡੇ, ਪੰਜ ਮੁੰਡੇ ਸੀਗੇ ਜੀ, ਯੂਪੀ ਬਿਹਾਰ ਦੇ ਸੀਗੇ, ਪੰਜਾਬੀ ਕੋਈ ਪੰਜਾਬੀ ਕੋਈ ਨਹੀਂ ਸੀਗਾ।
ਪ੍ਰਵਾਸੀ
ਯੂਪੀ ਬਿਹਾਰ ਦੇ ਸੀ। ਉਹਨਾਂ ਨੇ ਦੇਖ ਕੇ ਮੈਨੂੰ ਟੀ ਪੁਆਇੰਟ ਤੇ ਦਾ ਘੇਰਾ ਪਾ ਲਿਆ। ਪੰਜਾਬੀ ਹਿੰਦੀ ਪੰਜਾਬੀ ਮਿਕਸ ਜੇ ਬੋਲਦੇ ਸੀਗੇ ਜੀ, ਪੰਜਾਬੀ ਨਹੀਂ ਸੀ।
ਮਤਲਬ ਪੰਜਾਬੀ ਨਹੀਂ ਸੀ।
ਇਹ ਤਾਂ ਪਿਓਰ ਸਾਫ਼ ਕਲੀਅਰ ਹੋ ਗਿਆ ਜੀ। ਰੱਬ ਤੁਹਾਡਾ ਭਲਾ ਕਰੇ, ਯਕੀਨ ਕਰਿਓ ਉਸ ਵੇਲੇ ਮੇਰੇ ਨਾਲ ਇੰਨਾ ਕੁ ਵਾਕਿਆ ਬੀਤਿਆ ਨਾ, ਯਾਨੀ ਕਿ ਮਨ ਨੂੰ ਆਪਣੇ ਆਪ ਦੀ ਸੁੱਧ ਬੁੱਧ ਹੋਸ਼ ਨਹੀਂ ਰਹੀ। ਮੈਂ ਉੱਥੇ ਫਿਰ ਘੱਟ ਤੋਂ ਘੱਟ ਪੰਦਰਾਂ ਮਿੰਟ ਖੜਾ ਰਿਹਾ।
ਪੰਜਾਬ ਦੇ ਵਿੱਚ ਲਗਾਤਾਰ ਹੀ ਪ੍ਰਵਾਸੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਹੁਣ ਇਸੇ ਵਿਚਾਲੇ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਕੁਝ ਪ੍ਰਵਾਸੀਆਂ ਦੇ ਵੱਲੋਂ ਸਿੱਖ ਬਜ਼ੁਰਗ ਬਾਪੂ ਨੂੰ ਘੇਰਾ ਪਾ ਲਿਆ ਗਿਆ। ਇਸ ਦੀ CCTV ਵੀਡੀਓ ਵੀ ਸਾਹਮਣੇ ਆਈ ਹੈ। ਤੁਹਾਨੂੰ CCTV ਵੀਡੀਓ ਵੀ ਦਿਖਾਉਂਦੇ ਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਦੋ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਇਹ ਪ੍ਰਵਾਸੀ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਸਿੱਖ ਬਜ਼ੁਰਗ ਬਾਪੂ ਨੂੰ ਘੇਰ ਲਿਆ ਜਾਂਦਾ ਹੈ। ਚੜ੍ਹਦੀ ਸਵੇਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਹਨੇਰਾ ਸੀ ਹਜੇ ਅਤੇ ਇਸੇ ਦੌਰਾਨ ਜਦੋਂ ਸਿੱਖ ਬਜ਼ੁਰਗ ਬਾਪੂ ਸੰਗਰਾਂਦ ਦੌਰਾਨ ਮੰਦਰ ਜਾ ਰਹੇ ਸਨ ਤਾਂ ਇਹਨਾਂ ਪ੍ਰਵਾਸੀਆਂ ਨੇ ਮੌਕਾ ਦੇਖ ਕੇ ਸਿੱਖ ਬਜ਼ੁਰਗ ਬਾਪੂ ਨੂੰ ਨਿਸ਼ਾਨਾ ਬਣਾਇਆ। ਪਹਿਲਾਂ ਘੇਰਾ ਪਾ ਲਿਆ ਤੇ ਫਿਰ ਬਾਪੂ ਦੇ ਕੋਲ ਜੋ ਜੋ ਵੀ ਸਮਾਨ ਮੌਜੂਦ ਸੀ ਉਹ ਲੈ ਕੇ ਉੱਥੋਂ ਫਰਾਰ ਹੋ ਗਏ। ਬਜ਼ੁਰਗ ਬਾਪੂ ਅਨੁਸਾਰ ਉਹਨਾਂ ਦੇ ਕੋਲੋਂ ਵੀਹ ਤੋਂ ਪੱਚੀ ਹਜ਼ਾਰ ਦੀ ਨਕਦੀ ਪਈ ਸੀ ਅਤੇ ਇੱਕ ਐਕਟਿਵਾ ਸੀ, ਉਹਨਾਂ ਦਾ ਮੋਬਾਈਲ ਫੋਨ ਸੀ। ਉਹ ਸਭ ਕੁਝ ਲੈ ਕੇ ਪ੍ਰਵਾਸੀ ਉੱਥੋਂ ਫਰਾਰ ਹੋ ਗਏ। ਮੈਨੂੰ ਡਰਾਇਆ ਧਮਕਾਇਆ ਗਿਆ, ਉਹਨਾਂ ਦੇ ਕੋਲ ਹਥਿਆਰ ਸੀ ਅਤੇ ਮੈਂ ਆਪਣੀ ਜਾਨ ਬਚਾਉਣ ਦੇ ਲਈ ਉਹਨਾਂ ਨੂੰ ਸਾਰਾ ਸਮਾਨ ਦੇ ਦਿੱਤਾ। ਬਜ਼ੁਰਗ ਬਾਪੂ ਦਾ ਕਹਿਣਾ ਹੈ ਕਿ ਉਹ ਸਾਰੇ ਦੇ ਸਾਰੇ ਪ੍ਰਵਾਸੀ ਸਨ, ਇਸ ਗੱਲ ਦਾ ਮੈਂ ਦਾਅਵਾ ਕਰ ਸਕਦਾ ਹਾਂ। ਉਹਨਾਂ CCTV ਵੀਡੀਓ ਦੇਖਣ ਨੂੰ ਵੀ ਕਿਹਾ ਹੈ ਕਿ CCTV ਵੀਡੀਓ ਦੇਖ ਕੇ ਤੁਹਾਨੂੰ ਖੁਦ ਬ ਖੁਦ ਪਤਾ ਲੱਗ ਜਾਵੇਗਾ ਕਿ ਇਹ ਸਾਡੇ ਪੰਜਾਬੀ ਨਹੀਂ ਨੇ, ਸਾਡੇ ਪੰਜਾਬੀ ਅਜਿਹਾ ਕੰਮ ਨਹੀਂ ਕਰ ਸਕਦੇ, ਇਹ ਪ੍ਰਵਾਸੀ ਨੇ। ਉਹਨਾਂ ਕਿਹਾ ਕਿ ਉਹਨਾਂ ਦੀ ਬੋਲਬਾਣੀ ਤੋਂ ਮੈਨੂੰ ਪਤਾ ਲੱਗ ਗਿਆ ਸੀ ਕਿ ਉਹ ਪ੍ਰਵਾਸੀ ਨੇ ਅਤੇ ਉਹਨਾਂ ਦੇ ਹੱਥ ਦੇ ਵਿੱਚ ਹਥਿਆਰ ਦੇਖ ਕੇ ਮੈਂ ਖੁਦ ਬ ਖੁਦ ਉਹਨਾਂ ਨੂੰ ਸਾਰਾ ਸਮਾਨ ਦੇ ਦਿੱਤਾ। ਅਤੇ ਉਹਨਾਂ ਕਿਹਾ ਕਿ ਮੈਂ ਇੱਕ ਮਿੰਟ ਵਾਸਤੇ ਤਾਂ ਸੋਚਣ ਨੂੰ ਮਜਬੂਰ ਹੋ ਗਿਆ ਕਿ ਆਖਿਰਕਾਰ ਮੇਰੇ ਨਾਲ ਇਹ ਹੋ ਕੀ ਰਿਹਾ। ਇਹ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ। ਬਜ਼ੁਰਗ ਬਾਪੂ ਨੇ ਸਾਰੀ ਘਟਨਾ ਦੱਸੀ ਹੈ ਕਿ ਕਿਵੇਂ ਕਿਵੇਂ ਉਹਨਾਂ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਲੁੱਟ ਕੀਤੀ ਗਈ ਹੈ।
ਮੇਰਾ ਨਾਮ ਜੀ ਮਹਿੰਦਰਪਾਲ ਸਿੰਘ ਹੈ ਜੀ, ਤੇ ਮੈਂ ਰੋਜ਼ਾਨਾ ਹਰ ਸੰਗਰਾਂਦ ਨੂੰ ਆਪਣੇ ਮੰਦਿਰ ਸਿੱਧ ਬਾਬਾ ਬਾਲਕ ਨਾਥ ਘੁਮਾਰ ਮੰਡੀ ਆਉਂਦੇ ਹਾਂ।
ਕਹਿਣਾ ਚਾਹੋਗੇ, ਲੁੱਟ ਕਦੋਂ ਹੋਈ ਹੈ? ਹੂੰ ਹੂੰ
ਮੇਰਾ ਬੇਟਾ ਰਾਤ ਨੂੰ ਇੱਕ ਵਜੇ ਆ ਜਾਂਦਾ, ਉਸ ਤੋਂ ਬਾਅਦ ਪੌਣੇ ਤਿੰਨ ਵਜੇ, ਤਿੰਨ ਵੱਜ ਕੇ ਪੰਜ ਮਿੰਟ ਤੇ ਮੈਨੂੰ ਜਾਣੀ ਕਿ ਦੇਖਿਆ ਟਾਈਮ ਹੋ ਗਿਆ ਕਿ ਹੁਣ ਗੁਰੂ ਜੀ ਮੰਦਰ ਆਉਣਗੇ ਪੰਜ ਵਜੇ। ਅਸੀਂ ਉਸ ਤੋਂ ਪਹਿਲਾਂ ਜਾ ਕੇ ਮੰਦਰ ਸੇਵਾ ਕਰਦੇ ਹਾਂ।
ਸੇਵਾਦਾਰ ਹੋ?
ਸੇਵਾਦਾਰ ਮੰਦਰ ਦੇ, ਗੁਰੂ ਘਰ ਦੇ ਤੇ ਸੇਵਾਦਾਰ ਹਾਂ।
ਹੂੰ
ਜਿਸ ਵੇਲੇ ਮੰਦਰੋਂ ਉੱਥੋਂ ਚੱਲੇ ਹੈਬੋਵਾਲ ਚੰਦਰ ਨਗਰ ਪੁਲੀ ਦੇ ਉੱਤੇ, ਜਿਸ ਵੇਲੇ ਟੀ ਪੁਆਇੰਟ ਦੇ ਉੱਤੇ ਅਸੀਂ ਆਏ ਹਾਂ ਨਾ ਜੀ, ਤੇ ਉੱਥੇ ਚਾਰ ਮੁੰਡੇ ਪੰਜ ਮੁੰਡੇ ਸੀਗੇ ਜੀ, ਯੂਪੀ ਬਿਹਾਰ ਦੇ ਸੀਗੇ, ਪੰਜਾਬੀ ਕੋਈ ਪੰਜਾਬੀ ਕੋਈ ਨਹੀਂ ਸੀਗਾ, ਯੂਪੀ ਬਿਹਾਰ ਦੇ ਸੀ।
ਪ੍ਰਵਾਸੀ ਸੀ।
ਉਹਨਾਂ ਨੇ ਦੇਖ ਕੇ ਮੈਨੂੰ ਟੀ ਪੁਆਇੰਟ ਦੇ ਦਾ ਘੇਰਾ ਪਾ ਲਿਆ। ਘੇਰਾ ਪਾ ਕੇ ਮੈਨੂੰ ਉਹਨਾਂ ਨੇ ਮੇਰੇ ਪੁੱਛਿਆ ਤੁਹਾਡੇ ਕੋਲ ਕੀ ਆ?
ਹੂੰ
ਮੇਰੇ ਕੋਲ ਐਕਟਿਵਾ ਸੀ, ਮੇਰੇ ਬਸਤਰ ਸੀ, ਕੱਪੜੇ ਸੀ, ਇਸ ਤੋਂ ਇਲਾਵਾ ਕੈਸ਼ ਅਮਾਊਂਟ ਪੰਦਰਾਂ ਵੀਹ ਪੱਚੀ ਹਜ਼ਾਰ ਸੀਗਾ, ਪੰਜ ਪੰਜ ਸੌ ਦੇ ਨੋਟ। ਉਹ ਸਾਰੇ ਜਿੰਨੇ ਵੀ ਸੀ, ਉਹਨਾਂ ਨੇ ਇੱਕ ਮੁੰਡੇ ਨੇ ਕਿਹਾ, ਕਹਿੰਦਾ ਇਹਨਾਂ ਦਾ ਸਕੂਟਰ ਲਓ, ਭੱਜ ਲਓ।
ਹੂੰ ਹਿੰਦੀ 'ਚ ਗੱਲ ਕਰਦੇ ਸੀ?
ਉਹ ਸਕੂਟਰ ਲੈ ਕੇ।
ਹਿੰਦੀ
ਪੰਜਾਬੀ ਹਿੰਦੀ ਪੰਜਾਬੀ ਮਿਕਸ ਜਿਹੇ ਬੋਲਦੇ ਸੀਗੇ ਜੀ, ਪੰਜਾਬੀ ਨਹੀਂ ਸੀ।
ਮਿਕਸ ਸੀ, ਮਤਲਬ ਪੰਜਾਬੀ ਨਹੀਂ ਸੀ।
ਇਹ ਤਾਂ ਪਿਓਰ ਸਾਫ਼ ਕਲੀਅਰ ਹੋ ਗਿਆ ਜੀ। ਰੱਬ ਤੁਹਾਡਾ ਭਲਾ ਕਰੇ, ਯਕੀਨ ਕਰਿਓ ਉਸ ਵੇਲੇ ਮੇਰੇ ਨਾਲ ਇੰਨਾ ਕੁ ਵਾਕਿਆ ਬੀਤਿਆ ਨਾ, ਜਾਣੀ ਕਿ ਮਨ ਨੂੰ ਆਪਣੇ ਆਪ ਦੀ ਸੁੱਧ ਬੁੱਧ ਹੋਸ਼ ਨਹੀਂ ਰਹੀ।
ਹੂੰ
ਮੈਂ ਉੱਥੇ ਘੱਟ ਤੋਂ ਘੱਟ ਪੰਦਰਾਂ ਮਿੰਟ ਖੜ੍ਹਾ ਰਿਹਾ। ਜਦੋਂ ਪੰਦਰਾਂ ਮਿੰਟ ਖੜ੍ਹਾ ਰਿਹਾ, ਪਿੱਛੋਂ ਫੋਰ ਵੀਲਰ ਗੱਡੀ ਆਈ ਆ, ਡਰਾਈਵਰ ਨੂੰ ਮੈਂ ਹੱਥ ਦਿੱਤਾ ਗੱਡੀ ਚਲਾਉਣ ਵਾਲੇ ਨੂੰ। ਮੈਂ ਕਿਹਾ ਜੀ ਜਰਾ ਗੱਡੀ ਰੋਕਿਓ। ਉਹਨੇ ਗੱਡੀ ਦੇਖ ਕੇ ਮੈਨੂੰ, ਸਰਦਾਰ ਭਾਈ ਦੇਖ ਕੇ ਮੇਰੀ ਬ੍ਰੇਕ ਲਾਈ। ਬ੍ਰੇਕ ਲਾ ਕੇ ਉਹਨਾਂ ਫਿਰ ਮੈਨੂੰ ਪੁੱਛਿਆ। ਉਦੋਂ ਦੇ ਕੋਲੋਂ ਫਿਰ ਮੈਂ ਕਿਹਾ ਜੀ ਤੁਸੀਂ ਜੇ ਨਹੀਂ ਮੋਬਾਈਲ ਫੜਾਉਣਾ ਤੇ ਮੇਰੀ ਤੁਸੀਂ ਇੰਟਰਵਿਊ ਨਾ ਲਓ, ਤੁਸੀਂ ਮੈਨੂੰ ਇੱਦਾਂ ਕਰੋ ਚੁੱਪ ਕਰਕੇ ਮੇਰਾ ਨੰਬਰ ਮੇਰੇ ਬੇਟੇ ਨੂੰ ਟੈਲੀਫੋਨ ਕਰ ਦਿਓ। ਮੇਰਾ ਬੇਟਾ ਉਸ ਵੇਲੇ ਮੰਦਰ ਗੁਰੂ ਘਰ ਦੇ ਵਿੱਚ ਸੇਵਾ ਕਰ ਰਿਹਾ ਸੀ, ਭਗਵਾਨ ਬਾਬਾ ਜੀ ਦੇ ਮੰਦਰ ਦੇ ਕਮਰੇ ਦੇ ਵਿੱਚ। ਉਹ ਉੱਥੇ ਆ ਗਏ। ਫਿਰ ਜਦੋਂ ਆਇਆ ਕਾਰ ਲੈ ਕੇ ਤਾਂ ਉਸ ਵੇਲੇ ਸਭ ਬੰਦੇ ਨਿਕਲ ਚੁੱਕੇ ਸੀ, ਭੱਜ ਗਏ, ਮੇਰੇ ਹੱਥ ਕੋਈ ਨਹੀਂ ਆਇਆ। ਫਿਰ ਅਸੀਂ ਐਫ ਆਈ ਆਰ ਦਰਜ ਕਰਾਉਣ ਗਏ ਹਾਂ, ਉੱਥੇ ਵੀ ਕਿਸੇ ਨੇ ਕੋਈ ਸੁਣਵਾਈ ਕੇਅਰ ਕੀਤੀ ਨਹੀਂ ਹੈਗੀ।
ਥਾਣੇ ਹੈ
ਜਨ ਥਾਣੇ ਹੈਬੋਵਾਲ ਦੇ ਬੜੀ ਜਗਤਪੁਰੀ ਦੇ ਵਿੱਚ, ਜਗਤਪੁਰੀ ਦੇ ਵਿੱਚ ਲੰਬੇ ਜਿਹੇ ਐਸ ਐਚ ਓ ਸੀ ਕਰਦਾਰ, ਉਹਨਾਂ ਨੇ ਇੰਟਰਵਿਊ ਤਾਂ ਲੈ ਲਈ, ਗੱਲਬਾਤ ਪੁੱਛ ਲਈ ਸਾਨੂੰ ਕੀ ਗੱਲਬਾਤ ਤੁਹਾਡੇ ਨਾਲ ਹੋਈ ਆ, ਲੇਕਿਨ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ।
ਹੂੰ ਹੂੰ ਹੂੰ
ਅੱਜ ਤੀਜਾ ਦਿਨ ਹੋ ਗਿਆ ਜੀ, ਕੋਈ ਫਾਇਦਾ ਨਹੀਂ ਹੋਇਆ ਜੀ।
ਕੋਈ ਅੱਛਾ, ਕੀ ਕੀ ਚੋਰੀ ਕੀ- ਲੁੱਟ ਕੇ ਲੈ ਗਏ ਜੀ ਉਹ?
ਦੇਖੋ ਜੀ, ਮੇਰਾ ਇੱਕ ਤਾਂ ਮੋਬਾਈਲ ਸੀਗਾ ਜਿਹੜਾ ਮੋ ਅੱਜ ਕੱਲ੍ਹ ਟੱਚ ਬਟਨ ਆ, ਇੱਕ ਤਾਂ ਮੇਰਾ ਮੋਬਾਈਲ ਸੀਗਾ, ਉਸ ਤੋਂ ਇਲਾਵਾ ਮੇਰੇ ਬਸਤਰ ਸੀ, ਤਿੰਨ ਚਾਰ ਸੂਟ ਸੀਗੇ, ਉਸ ਤੋਂ ਇਲਾਵਾ ਕੈਸ਼ ਪੇਮੈਂਟ ਸੀਗੀ ਜਿਹੜੀ ਹਰ ਵੇਲੇ ਡਿੱਕੀ ਦੇ ਵਿੱਚ ਹੀ ਮੈਂ ਰੱਖਦਾ, ਇਹੀ ਐਕਟਿਵਾ ਦੀ ਡਿੱਕੀ।
ਹੂੰ ਟੱਚ ਬਟਨ। ਹੂੰ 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 ਕੈਸ਼ ਕਿੰਨਾ ਸੀ?
ਕੈਸ਼ ਪੱਚੀ ਵੀਹ ਹਜ਼ਾਰ ਰੁਪਈਆ ਸੀਗਾ ਜੀ।
ਹੂੰ
ਪਲੱਸ ਉਹਦੇ ਨਾਲ ਇਹ ਜਾਣੀ ਕਿ ਮੇਰਾ ਡਿੱਗੀ ਦੇ ਵਿੱਚ ਜਿਹੜੀ ਡਿੱਗੀ ਆ ਨਾ ਜੀ ਐਕਟਿਵਾ ਦੀ, ਐਕਟਿਵਾ ਦਾ number zero H P H P zero ਚਾਰ ਸੌ ਤੀਹ ਆ, ਉਹ ਵੀ ਨਾਲੇ ਲੈ ਕੇ ਜਾ ਕੇ ਉਹ ਗਏ ਉਹ ਗਏ ਉਹ ਗਏ।
ਹੂੰ ਹੂੰ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਹਾਂਜੀ, ਮੇਰੀ ਮੰਗ ਇਹੀ ਹੈ ਕਿ ਜਾਣੀ ਕਿ ਸੰਗਤ ਪਬਲਿਕ ਦਾ ਭਲਾ ਹੋਣਾ ਚਾਹੀਦਾ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਹੁਣ?
ਦੇਖੋ ਪਬਲਿਕ ਦੇ ਨਾਲ ਰਾਹਗੀਰ ਦੇ ਵਿੱਚ ਕੋਈ ਕੇਅਰ ਨਹੀਂ ਕਰਦਾ, ਪੁਲਿਸ ਚੌਂਕੀ ਵਾਲੇ ਵੀ ਕਹਿ- ਜਾਣੀ ਕਿ ਇੱਕ ਇੱਕ ਪਰਸੈਂਟ ਵੀ ਕੋਈ ਪੁੱਛਗਿੱਛ ਹੈ ਨਹੀਂ।
ਤੇ ਲੱਗਦਾ ਵੀ ਇਹ ਜਿਹੜੀਆਂ ਲੁੱਟ ਦੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ, ਪ੍ਰਵਾਸੀਆਂ ਵੱਲੋਂ ਹੀ ਕੀਤੀਆਂ ਜਾਂਦੀਆਂ।
ਇਹ ਬਾਹਰਲੇ ਪ੍ਰਵਾਸੀ ਜਿਹੜੇ ਜਿਹਨੂੰ ਆਪਾਂ ਕਹਿ ਸਕਦੇ ਹਿੰਦੂ ਨਹੀਂ ਹੈ ਸੀ, ਜਾਣੀ ਯੂਪੀ ਔਰ ਬਿਹਾਰ ਦੇ ਆ ਦੋਏ ਬੰਦੇ ਆ ਜੀ।
ਉਹਨਾਂ ਦੀ ਭਾਸ਼ਾ ਤੋਂ ਪਤਾ ਲੱਗਿਆ?
ਭਾਸ਼ਾ ਤਾਂ ਉਹਨਾਂ ਦੀ ਬੋਲ ਬਾਣੀ ਅੱਧੀ ਬੋਲ ਮਿਕਸ ਪੰਜਾਬੀ ਹੀ ਬੋਲਦੇ ਸੀਗੇ ਜੀ। ਉਸ ਬੋਲਣ ਦੇ ਨਾਲ
ਲੱਗਦਾ ਪ੍ਰਵਾਸੀ ਦਿਨ ਬਰ ਦਿਨ ਬੇਖੌਫ ਹੋ ਰਹੇ ਨੇ, ਕਦੀ ਪੰਜਾਬੀਆਂ ਨੂੰ ਲਲਕਾਰਦੇ ਆ, ਵੀਡੀਓ ਵਾਇਰਲ ਹੁੰਦੀਆਂ, ਧਮਕੀਆਂ ਦਿੰਦੇ ਆ।
ਬਹੁਤ ਕੁਝ- ਬਹੁਤ ਕੁਝ ਹੋਇਆ।
ਤੇ ਹੁਣ ਜਿਹੜਾ ਹੁਸ਼ਿਆਰਪੁਰ ਚ ਕਾਂਡ ਹੋਇਆ, ਇਸ ਤੋਂ ਬਾਅਦ ਹੀ ਲੁੱਟ ਕਰਦੇ ਪਏ ਨੇ ਜੀ।
ਹੁਣ ਉੱਥੇ ਮੈਂ ਸਾਡੇ ਚੰਦਰ ਨਗਰ ਦੀ ਪੁਲੀ ਦੇ ਵੀ ਜੇ ਹ- ਪਿਛਲੇ ਹਫਤੇ ਬੰਦੇ ਨੂੰ ਬਾਹਰ ਟੁੱਕ ਕੇ ਉੱਥੇ ਸੁੱਟ ਗਏ ਨੇ।
ਪ੍ਰਵਾਸੀ।
ਪ੍ਰਵਾਸੀ।